ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਬੱਕਰੀਆਂ ਵਾਲੇ ਬਾਰੇ ਦੱਸ ਦਿੰਦਾ ਬਈ, ਬੱਕਰੀਆਂ ਵਾਲਾ ਕੋਈ ਬੰਦਾ ਕਰਜ਼ਈ ਨਹੀਂ ਹੁੰਦਾ। ਜਿਹਦੇ ਕੋਲੇ ਬੱਕਰੀ ਆ, ਉਹਦੇ ਕੋਲੇ ਸਮਝ ਲਾ ਤੁਰਿਆ ਫਿਰਿਆ ATM ਹੀ ਆ।
ਲੈ ਵੀ ਦਰਸ਼ਕ ਵੀਰੋ, ਆਹ ਦੇਖੋ, ਪਹਿਲਾਂ ਤਾਂ ਮੱਝ, ਇਹ ਇੱਕ ਨਹੀਂ ਆਈ, ਮੱਝ, ਝੋਟੇ ਤੇ ਬੱਕਰੀਆਂ ਯਾਰ, ਕਹਿੰਦੇ ਤੋਂ ਕਹਿੰਦੇ ਯਾਨੀ ਕਿ ਪਸ਼ੂ ਹੈ ਜਿਹੜੇ ਚੜਿੱਕ ਦੇ ਮੇਲੇ ਵਿੱਚ ਪਹੁੰਚੇ ਸੀ। ਤੇ ਇਹ ਮੇਲਾ ਜਿਹੜਾ ਲੱਗਿਆ ਹੋਇਆ ਨਾ, ਇਹ ਚੜਿੱਕ ਪਿੰਡ ਜ਼ਿਲ੍ਹਾ ਮੋਗੇ ਦੇ ਵਿੱਚ ਹੈ। ਮੈਂ ਮੇਲਾ ਦਰਸ਼ਕੋ ਦੇਖਿਆ ਤੇ ਬਸ ਰੂਹ ਖੁਸ਼ ਹੋ ਗਈ ਹੈ। ਤੁਸੀਂ ਕਬੱਡੀ ਦੇ ਟੂਰਨਾਮੈਂਟ ਬਹੁਤ ਦੇਖੇ ਹੋਣਗੇ, ਵੱਡੇ ਵੱਡੇ ਮੰਨ ਲਓ ਮੱਲ ਆਉਂਦੇ ਆ, ਹੈ ਨਾ, ਤੇ ਬਹੁਤ ਤਕੜੇ ਤਕੜੇ ਯਾਰ, ਯਾਨੀ ਕਿ ਪਲੇਅਰਾਂ ਦੀ ਗੱਲ ਕਰਦੇ ਹਾਂ ਆਪਾਂ ਤਾਂ ਲੋਕ ਟੀਮਾਂ ਬਣਾ ਬਣਾ ਕੇ ਲੈ ਕੇ ਆਉਂਦੇ ਆ। ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਾ ਇੱਕ ਯਾਰ ਖਾਸ ਤਰ੍ਹਾਂ ਦਾ ਜਨੂੰਨ ਹੈ, ਉਹ ਵੀ ਆਪਣੇ ਯਾਨੀ ਕਿ ਨਾ ਪਸ਼ੂਆਂ ਨੂੰ ਐਂ ਲੈ ਕੇ ਆਉਂਦੇ ਜਿਵੇਂ ਯਾਰ ਵੀ ਮੇਲੇ ਦੇ ਵਿੱਚ ਕਿਵੇਂ ਘੋਲ ਹੁੰਦਾ ਹੋਵੇ, ਯਾਰ ਨਹੀਂ ਯਾਰ ਅਸੀਂ ਜਿੱਤਣਾ ਹੈ, ਅਸੀਂ ਜਿੱਤਣਾ ਹੈ। ਤੇ ਯਾਰ ਮਨ ਖੁਸ਼ ਹੋ ਗਿਆ ਮੇਲਾ ਦੇਖ ਕੇ। ਤੇ ਮੇਲੇ ਦੇ ਵਿੱਚ ਅਗਰ ਗੱਲ ਕਰੀਏ ਤਾਂ ਬਹੁਤ ਹੀ ਯਾਰ ਕਹਿ ਸਕਦੇ ਹਾਂ ਕਿ ਪਸ਼ੂ ਅੱਵਲ ਪਸ਼ੂ ਜਿਹੜੇ ਕਹਿ ਸਕਦੇ ਹਾਂ ਕਿ ਬਿਲਕੁਲ ਉਹ ਲੋਕ ਯਾਨੀ ਕਿ ਲੈ ਕੇ ਆਏ ਹੋਏ ਸੀ। ਪਰ ਇਹਨਾਂ ਦੇ ਪਿੱਛੇ ਮਿਹਨਤ ਦੀ ਗੱਲ ਕਰੀਏ ਤਾਂ ਬਾਈ ਨਾਲ ਮੈਂ ਗੱਲ ਵੀ ਕੀਤੀ ਇੱਕ ਨਾ, ਕਹਿੰਦਾ ਬਾਈ ਜੀ ਘਰ ਦੇ ਜਿਵੇਂ ਆਪਾਂ ਜਵਾਕ ਪਾਲ ਲਿਆ ਜਿਹੋ ਜਿਹਾ, ਉਹੋ ਜਿਹੀ ਮੱਝਾਂ ਪਾਲ ਲਈਆਂ। ਕਹਿੰਦਾ ਅਸੀਂ ਸ਼ੌਂਕ ਨਾਲ ਪਾਲਦੇ ਹਾਂ ਤੇ ਮੇਲੇ ਸਪੈਸ਼ਲ ਦੇਖਦੇ ਹਾਂ, ਮੇਲਿਆਂ ਦੇ ਵਿੱਚ ਲਿਜਾ ਲਿਜਾ ਕੇ ਕਿ ਲੋਕ ਥੋੜ੍ਹੇ ਜਿਹੇ ਜਾਗਰੂਕ ਹੋਣ ਇਸ ਬਾਰੇ ਕਿ ਪਸ਼ੂ ਵੀ ਆਪਣਾ ਇੱਕ ਧੰਦਾ ਹੈ, ਧੰਦੇ ਨੂੰ ਫਿਰ ਸ਼ੌਂਕ ਨਾਲ ਕੀਤਾ ਜਾਵੇ ਤੇ ਫਿਰ ਕਹਿੰਦੇ ਆ ਕੋਈ ਵੀ ਕੋਈ ਥੋੜ ਨਹੀਂ ਰਹਿੰਦੀ ਉਸ ਘਰ ਦੇ ਵਿੱਚ। ਆਹ ਦੇਖ ਲਓ ਸਾਹਮਣੇ ਤੁਸੀਂ ਮੁਰ੍ਹਾ ਨਸਲ ਦੀਆਂ ਮੈਸਾਂ ਤੇ ਜਿਹੜੀਆਂ ਚੰਗੀਆਂ ਤੋਂ ਚੰਗੀਆਂ ਮੈਸਾਂ। ਯਾਰ ਹਾਥੀ ਦੇਖ ਲਿਆ ਤੇ ਮੱਝ ਦੇਖ ਲਈ, ਮੈਂ ਤਾਂ ਬਸ ਬਰਾਬਰ ਹੀ ਕਹੂੰਗਾ, ਠੀਕ ਹੈ। ਆਹ ਬਾਈਆਂ ਕੋਲੇ ਦੇਖੋ ਮੱਝਾਂ, ਪੂਰੇ ਝੋਟੇ ਛੋਟੇ ਛੋਟੇ 2-2 ਸਾਲ ਦੇ। ਅਗਰ ਤੁਸੀਂ ਕੱਟੇ ਦੇਖੋਗੇ ਨਾ ਤਾਂ ਐਂ ਲੱਗਦਾ ਜਿਵੇਂ ਯਾਰ ਇਹ ਤਾਂ ਪੂਰੇ ਯਾਰ ਮੰਨ ਲਓ ਤਿਆਰ ਬਰ ਤਿਆਰ ਹੈ। ਤੇ ਪਰ ਮੇਲਾ ਮੇਲਾ ਹੀ ਸੀਗਾ। ਆਹ ਦੇਖੋ ਬੱਕਰੀਆਂ, ਤੇ ਬੱਕਰੀਆਂ ਵੀ ਦੁੱਧ ਦੀ ਗੱਲ ਕਰੀਏ ਤਾਂ 7-7 ਲੀਟਰ ਦੁੱਧ ਦਿੰਦੀਆਂ ਇਹ ਬੱਕਰੀਆਂ। ਤੇ ਲੋਕ ਮੰਨ ਲਓ 7 ਲੀਟਰ ਆਪਾਂ ਮੱਝ ਤੋਂ ਦੁੱਧ ਮਿਲ ਜੇ, ਆਪਾਂ ਕਹਿ ਦਿੰਦੇ ਹਾਂ ਯਾਰ ਬੱਲੇ ਬੱਲੇ ਹੋ ਗਈ, ਹੈ ਨਾ? ਨਹੀਂ, ਪਰ ਬੱਕਰੀਆਂ ਵੀ 5 ਤੋਂ ਲੈ ਕੇ 7 ਲੀਟਰ ਤੱਕ ਦੁੱਧ ਦੇਣ ਵਾਲੀਆਂ ਬੱਕਰੀਆਂ ਇਸ ਮੇਲੇ ਦੇ ਵਿੱਚ, ਚੜਿੱਕ ਮੇਲੇ ਦੇ ਵਿੱਚ ਪਹੁੰਚੀਆਂ ਸੀ ਤੇ ਜਿਨ੍ਹਾਂ ਨੇ ਇਨਾਮ ਜਿੱਤੇ ਹੈ। ਤੇ ਇੱਕ ਹੋਰ ਦੱਸਾਂ ਮੈਂ ਤੁਹਾਨੂੰ, ਇਸ ਮੇਲੇ ਦੇ ਵਿੱਚ ਇਕੱਲਾ ਸਿਰਫ ਪੰਜਾਬ ਹੀ ਨਹੀਂ, ਹਰਿਆਣੇ ਦੇ ਵਿੱਚੋਂ ਤੇ ਯੂਪੀ ਸਟੇਟ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ ਜਿਨ੍ਹਾਂ ਕੋਲ ਚੰਗੀ ਨਸਲ ਦੇ ਪਸ਼ੂ ਸੀ, ਉਹ ਸਾਰੇ ਇੱਥੇ ਯਾਰ ਪਸ਼ੂ ਲੈ ਕੇ ਪਹੁੰਚੇ ਨੇ। ਤੇ ਆਹ ਗਾਵਾਂ ਦੇਖ ਲਓ ਤੁਸੀਂ, ਗਾਈਆਂ ਵੀ ਬਹੁਤ ਯਾਰ ਜ਼ਬਰਦਸਤ ਲੈ ਕੇ ਆਏ ਸੀ ਲੋਕ। ਪਰ ਇਸ ਮੇਲੇ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਹਰਮੀਤ ਕੁਰੂਕਸ਼ੇਤਰ ਡੈਰੀ ਵਾਲੇ ਵੱਜਦੇ ਨੇ, ਉਹ ਫਸਟ ਨੰਬਰ 'ਤੇ ਰਹੇ ਨੇ ਇਸ ਮੇਲੇ ਦੇ ਵਿੱਚ। ਹਰਮੀਤ ਜੀ, ਜਿਹੜੇ ਹਰਮੀਤ ਡੈਰੀ ਕੁਰੂਕਸ਼ੇਤਰ ਵਾਲੇ ਆ, ਉਹ ਫਸਟ ਨੰਬਰ 'ਤੇ ਰਹੇ ਨੇ, ਜਿਨ੍ਹਾਂ ਨੇ ਇਸ ਮੇਲੇ ਦਾ ਫਸਟ ਪ੍ਰਾਈਜ਼ ਜਿੱਤਿਆ ਅਤੇ ਹੋਰ ਪਤਾ ਨਹੀਂ ਕਿੰਨੇ ਕੁ ਇਨਾਮ ਜਿੱਤੇ ਆ, ਕਿਉਂਕਿ ਉਹਨਾਂ ਕੋਲ ਡੈਰੀ ਫਾਰਮ ਹੈ ਜਿਹੜਾ ਉਹ ਪਹਿਲੇ ਨੰਬਰ 'ਤੇ ਆ ਹਰਿਆਣੇ ਦਾ। ਅਤੇ ਉਹ ਇੱਥੇ ਆਏ ਸੀ, ਉਹਨਾਂ ਨੇ ਮੰਨ ਲਓ ਵੀ ਪਹਿਲੇ ਨੰਬਰ 'ਤੇ ਇਸ ਚੜਿੱਕ ਮੇਲੇ ਦੇ ਵਿੱਚ ਆਪਣਾ ਸਥਾਨ ਰੱਖਿਆ ਅਤੇ ਆਪਣੇ ਪਸ਼ੂ ਲੈ ਕੇ ਆਏ। ਪਸ਼ੂ ਵੀ ਬਸ ਯਾਰ ਕਹਿ ਸਕਦੇ ਕਿ ਰੂਹਾਂ ਹੀ ਸੀਗੀਆਂ, ਯਾਨੀ ਕਿ ਬੰਦਾ ਜਦੋਂ ਦੇਖਣ ਲੱਗ ਜਾਂਦਾ ਤਾਂ ਫਿਰ ਦੇਖਦੇ ਹੀ ਰਹਿ ਜਾਂਦਾ। ਅਤੇ ਬੱਕਰੀਆਂ ਵਾਲੇ ਜਿਹੜੇ ਕਹਿ ਦਿੰਦੇ ਆ ਨਾ ਬੱਕਰੀਆਂ, ਯਾਰ ਆਹ ਬੱਕਰੀਆਂ ਦਾ ਵੀ ਧੰਦਾ ਹੈ ਕੋਈ, ਜਿਹੜੇ ਇੰਨੇ ਬੋਲਦੇ ਆ। ਅਤੇ ਬੱਕਰੀਆਂ ਨੇ ਵੀ ਅੱਜ ਇਨਾਮ ਜਿੱਤੇ ਆ, ਮੋਟਰਸਾਈਕਲ ਬੁਲਟ ਜਿੱਤੇ ਆ ਉਹਨਾਂ ਨੇ, ਬੁਲਟ, ਸਕੂਟੀਆਂ ਅਤੇ ਹੋਰ ਪਤਾ ਨਹੀਂ ਕੀ ਕੁਛ ਇਨਾਮ ਸੀਗੇ ਇਸ ਚੜਿੱਕ ਮੇਲੇ ਦੇ ਵਿੱਚ। ਸਭ ਤੋਂ ਵੱਡੀ ਖਾਸੀਅਤ ਗੱਲ ਆ, ਮੈਂ ਜਿਹੜੇ ਇਸ ਮੇਲੇ ਦੇ ਔਰਗਨਾਈਜ਼ ਹੈ ਉਹਨਾਂ ਨੂੰ ਮੈਂ ਬਹੁਤ ਬਹੁਤ ਯਾਰ ਉਹਨਾਂ ਦੀ ਪ੍ਰਸ਼ੰਸਾ ਕਰਦਾ, ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਨ੍ਹਾਂ ਨੇ ਇਸ ਮੇਲੇ ਨੂੰ ਲਾਉਣ ਦਾ ਕੰਮ ਕੀਤਾ ਅਤੇ ਲੋਕਾਂ ਨੂੰ ਯਾਨੀ ਕਿ ਇੱਕ ਸੁਨੇਹਾ ਦਿੱਤਾ ਹੈ ਵੀ ਤੁਸੀਂ ਖੇਤੀ ਦੇ ਨਾਲ ਨਾਲ ਜਿਹੜਾ ਲਾਹੇਵੰਦ ਧੰਦਾ ਹੈ ਨਾ ਜਿਹੜਾ ਪਸ਼ੂਆਂ ਦਾ, ਇਹ ਵੀ ਤੁਸੀਂ ਕਰੋਗੇ ਤਾਂ ਤੁਸੀਂ ਕੋਈ ਘਾਟ ਨਹੀਂ ਰਹਿਣੀ, ਮਾਲੋ ਮਾਲ ਹੋ ਜਾਓਗੇ। ਅਤੇ ਇੱਥੇ ਸੁਖਜਿੰਦਰ ਲੋਪੋ ਵੀਰਾ ਜਿਹੜਾ ਯਾਰ ਫੇਮਸ ਹੈ ਨਾ ਫੇਸਬੁੱਕ ਦਾ, ਬਹੁਤ ਤਕੜਾ ਫੇਮਸ ਕਹਿ ਸਕਦੇ ਕਿ ਬਲੌਗਰ ਹੈ, ਉਹ ਵੀ ਪਹੁੰਚਿਆ ਸੀ। ਉਹਨੇ ਬਖੂਬੀ ਕਮੈਂਟਰੀ ਦੇ ਨਾਲ ਨਾਲੇ ਤਾਂ ਲੋਕਾਂ ਨੂੰ ਮੇਲਾ ਦਿਖਾਇਆ ਅਤੇ ਨਾਲੇ ਲੋਕਾਂ ਨੂੰ ਆਪਦੀ ਜਿਹੜੀ ਜਾਦੂ ਹੈ ਨਾ, ਉਹਦੀ ਆਵਾਜ਼ ਦਾ ਜਾਦੂ ਹੈ ਸੁਖਜਿੰਦਰ ਲੋਪੋ ਦੇ, ਉਹਦੇ ਨਾਲ ਫਿਰ ਲੋਕਾਂ ਨੂੰ ਬੰਨ੍ਹ ਕੇ ਰੱਖਿਆ ਅਤੇ ਫਿਰ ਬੰਦਾ ਹਿੱਲਣ ਨਹੀਂ ਦਿੱਤਾ ਬਾਈ ਨੇ। ਅਤੇ ਬਾਈ ਨੇ ਫਿਰ ਗੱਲਾਂ ਵੀ ਕੀ ਸੁਣਾਈਆਂ ਅਤੇ ਉਹ ਵੀ ਤੁਹਾਨੂੰ ਮੈਂ ਸੁਣਾ ਦਿੰਦਾ ਉਹਨਾਂ ਦੀ ਬਕਾਇਦਾ ਰਿਕਾਰਡਿੰਗ, ਉਹਨਾਂ ਨੇ ਕੀ ਕੁਝ ਸੁਣਾਇਆ, ਅਤੇ ਸੁਣੋ ਫਿਰ ਬਾਈ ਲੋਪੋ ਦੀਆਂ ਗੱਲਾਂ।
ਇਹ ਇਸ ਮੇਲੇ ਦੀ ਦੇਣ ਹੈ। ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਬੱਕਰੀਆਂ ਵਾਲੇ ਬਾਰੇ ਦੱਸ ਦਿੰਦਾ ਬਈ ਬੱਕਰੀਆਂ ਵਾਲਾ ਕੋਈ ਬੰਦਾ ਕਰਜ਼ਈ ਨਹੀਂ ਹੁੰਦਾ। ਜਿਹਦੇ ਕੋਲੇ ਬੱਕਰੀ ਆ ਉਹਦੇ ਕੋਲੇ ਸਮਝ ਲਾ ਤੁਰਿਆ ਫਿਰਿਆ ATM ਹੀ ਆ। ਉਹ ਜਦੋਂ ਮਰਜ਼ੀ ਵੇਚ ਕੇ ਪੈਸੇ ਉਹਦੇ ਚੋਂ ਕੱਢ ਸਕਦਾ। ਬੱਕਰੀ ਇੱਕ ਉਹੋ ਜਿਹੀ ਚੀਜ਼ ਆ, ਇੱਜ਼ਤਦਾਰ ਧੰਦਾ, ਕਿਰਤ ਹੈ, ਸੱਚੀ ਸੁੱਚੀ ਕਿਰਤ ਹੈ। ਕੋਈ ਪਸ਼ੂ ਚਾਰਨਾ ਗੁਨਾਹ ਨਹੀਂ। ਸੱਜਣੋ, ਬਾਬੇ ਨਾਨਕ ਨੇ ਪਸ਼ੂ ਚਾਰ ਕੇ ਸਾਨੂੰ ਇਹ ਗੱਲ ਬਹੁਤ ਸਾਲ ਪਹਿਲਾਂ ਸੁਨੇਹਾ ਦਿੱਤਾ ਸੀ। ਕਈ ਵਾਰੀ ਅਸੀਂ ਪਸ਼ੂ ਚਾਰਦੇ ਨੂੰ ਲਿਬੜੇ ਜੇ ਕਾਲੇ ਜੇ ਗਿੱਟਿਆਂ ਵਾਲੇ ਬੰਦੇ ਨੂੰ ਕਹਿ ਦਿੰਦੇ ਆ ਵੀ ਇਹ ਪਤਾ ਨਹੀਂ ਪਸ਼ੂ ਹੀ ਚਾਰਦਾ ਤੁਰਿਆ ਫਿਰਦਾ। ਅਸਲ ਦੇ ਵਿੱਚ ਸੱਜਣੋ, ਇਹ ਸੱਚੀ ਸੁੱਚੀ ਬਾਬੇ ਨਾਨਕ ਵਾਲੀ ਕਿਰਤ ਹੈ ਤੇ ਇਹਦੇ ਵਿੱਚੋਂ ਅੱਜ ਮੋਟਰਸਾਈਕਲ ਜਿੱਤੇ ਆ। ਇਹ ਕਿਰਤੀ ਲੋਕ, ਦਰਵੇਸ਼ ਲੋਕ, ਜਿਹੜੇ ਲੋਕ ਨਹਿਰਾਂ ਦੀਆਂ ਪਟੜੀਆਂ, ਕੱਸੀਆਂ ਦੀਆਂ ਪਟੜੀਆਂ ਤੇ ਤੁਰੇ ਫਿਰਦੇ ਸੀ ਕਿਰਤਾਂ ਕਰਦੇ, ਅੱਜ ਉਹਨਾਂ ਨੂੰ ਮੋਟਰਸਾਈਕਲ ਤੇ ਚੜ੍ਹਾਇਆ। ਬਾਬਾ ਗੁਰਨਾਮ ਸਿੰਘ ਹੋਣਾਂ ਦੀ ਕਿਰਪਾ, ਬਾਬਾ ਚਰਨ ਸਿੰਘ ਜੀ ਦੀ ਕਿਰਪਾ ਹੋਈ ਹੈ, ਬਾਈ ਸਨੀ ਹੋਣਾਂ ਦੀ ਸਾਰੀ ਟੀਮ ਦੀ ਬਹੁਤ ਵੱਡੀ ਮਿਹਨਤ ਹੈ। ਬਹੁਤ ਸਾਰੇ ਸਾਰੇ ਵਧਾਈ ਦੇ ਪਾਤਰ ਆ। ਬਹੁਤ ਧੰਨਵਾਦ।